ਕਿੰਨਾ ਵੱਡਾ ਘਰ ਬਣਿਆ ਉਸ ਸਮੇਂ ਦਾ ਹੀ, ਦੇਖੋ ਜਰਾ। ਦੀਵੇ ਲਗਾਉਣ ਵਾਸਤੇ ਬਣੇ ਹੁੰਦੇ ਸੀ ਪੁਰਾਣੇ ਸਮੇਂ ਦੇ ਵਿੱਚ, ਇਹ 'ਚ ਦੀਵੇ ਲਗਾਏ ਜਾਂਦੇ ਸੀ।
ਇਹ ਬੇਬੇ ਨਾਨਕੀ ਦਾ ਗੁਰਦੁਆਰਾ ਬਣਾਇਆ, ਕਿਉਂਕਿ ਬਾਬੇ ਨਾਨਕ ਦੇ ਗੁਰਦੁਆਰੇ ਹੈਗੇ ਤੇ ਬੇਬੇ ਨਾਨਕੀ ਦਾ ਗੁਰਦੁਆਰਾ ਨਹੀਂ ਸੀ ਹੈਗਾ।
ਆਹ ਸਾਰੀ ਪੁਰਾਣੀ ਇੱਟ ਲੱਗੀ ਹੋਈ ਹੈ, ਛੋਟੇ ਵਾਲੀ, ਬਰੀਕ ਵਾਲੀ। ਆਹ ਖੂਹ ਜਿਹੜਾ ਉਸੇ ਸਮੇਂ ਦਾ ਬਣਿਆ ਹੋਇਆ, ਪੁਰਾਣੇ ਸਮੇਂ ਦਾ ਬਣਿਆ ਹੋਇਆ, ਦੇਖ ਲਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਅੱਜ ਅਸੀਂ ਗੁਰਦੁਆਰਾ ਸਾਹਿਬ ਆ ਗਏ ਹਾਂ, ਗੁਰਦੁਆਰਾ ਸ੍ਰੀ ਹੱਟ ਸਾਹਿਬ। ਆ ਇੱਥੇ ਪਹੁੰਚ ਗਏ ਹਾਂ sultanpur Lodhi. ਆਹ ਦੇਖੋ ਗੁਰਦੁਆਰਾ ਹੱਟ ਸਾਹਿਬ। ਆਇਓ ਜੋੜੇ ਜਮ੍ਹਾਂ ਕਰਾ ਦਿੰਦੇ ਹਾਂ। sultanpur Lodhi ਗੁਰਦੁਆਰਾ ਹੱਟ ਸਾਹਿਬ ਇਤਿਹਾਸਿਕ ਗੁਰਦੁਆਰੇ ਆ ਸਾਰੇ ਇੱਥੇ। ਅੱਛਾ, ਇੱਥੇ ਰੱਖਦੀ ਆ। ਗੁਰਦੁਆਰਾ ਸਾਹਿਬ ਦਾ ਇਤਿਹਾਸ ਲਿਖਿਆ ਹੋਇਆ। ਇੱਧਰ ਕਿਤਾਬਾਂ ਲੱਗੀਆਂ ਹੋਈਆਂ, ਕਿਤਾਬਾਂ ਤੁਸੀਂ ਲੈ ਸਕਦੇ ਆ। ਆਜੋ ਦਰਸ਼ਨ ਕਰਦੇ ਹਾਂ ਗੁਰਦੁਆਰਾ ਸ਼੍ਰੀ ਹੱਟ ਸਾਹਿਬ। ਇਹ ਉਹੀ ਗੁਰਦੁਆਰਾ ਮੇਰੇ ਖਿਆਲ ਨਾਲ ਜਿੱਥੇ ਗੁਰੂ ਨਾਨਕ ਸਾਹਿਬ ਜੀ ਦੇ ਵੱਟੇ ਪਏ ਹੋਏ, ਜਿਨ੍ਹਾਂ ਤੇਰਾਂ ਤੇਰਾਂ ਤੋਲਦੇ ਸੀਗੇ। ਇਹ ਉਹੀ ਵੱਟੇ ਨੇ ਜਿਨ੍ਹਾਂ ਨਾਲ guru nanak dev ji ਹੱਟ ਚਲਾਉਂਦੇ ਸੀਗੇ, ਤੋਲਦੇ ਸੀਗੇ ਤੇਰਾਂ ਤੇਰਾਂ। ਇਹ ਉਹੀ ਵੱਟੇ ਸਾਂਭ ਕੇ ਰੱਖੇ ਹੋਏ ਆ, ਨਿਸ਼ਾਨੀ ਸਾਂਭੀ ਹੋਈ ਇਤਿਹਾਸ ਦੀ। ਇੱਕ ਹੋਰ ਗੁਰਦੁਆਰਾ ਹੈਗਾ ਉਹ ਸਾਹਮਣੇ ਬਿਲਕੁਲ, ਦੇਖਦੇ ਹਾਂ ਉਹ ਗੁਰਦੁਆਰਾ ਸਾਹਿਬ ਕਿਹੜੇ ਆ। ਸ਼ੂਜ਼ ਲੈ ਲਈਏ। ਉਹ ਸਾਹਮਣੇ ਗੁਰਦੁਆਰਾ ਹੈਗਾ, ਗੁਰਦੁਆਰਾ ਹੱਟ ਸਾਹਿਬ ਦੇ ਬਿਲਕੁਲ ਸਾਹਮਣੇ ਹੀ ਹੈ ਗੁਰਦੁਆਰਾ ਬੇਬੇ ਨਾਨਕੀ ਜੀ, ਬਿਲਕੁਲ ਸਾਹਮਣੇ ਹੈ, ਦੂਰ ਨਹੀਂ ਹੈਗਾ, ਬਹੁਤ ਲਾਗੇ ਹੀ ਨਾਲ ਹੀ ਆ। ਆਹ ਗੁਰਦੁਆਰਾ ਸਾਹਿਬ ਬਣਿਆ ਹੋਇਆ, ਸਾਰੇ ਇਤਿਹਾਸਿਕ ਗੁਰਦੁਆਰੇ ਆ। ਗੁਰਦੁਆਰਾ ਸਾਹਿਬ ਦੀ ਐਂਟਰੀ ਇੱਧਰ ਹੀ ਆ ਭਾਈ? ਐਂਟਰੀ ਇੱਧਰੋਂ ਹੀ ਆ ਗੁਰਦੁਆਰਾ ਸਾਹਿਬ ਦੀ? ਅੱਗੇ ਆ? ਠੀਕ ਹੈ, thank you. ਅੱਛਾ, ਇੱਧਰੋਂ ਨਹੀਂ ਹੈਗੀ ਐਂਟਰੀ, ਉੱਧਰੋਂ ਅੱਗੇ ਆ ਮੈਂ ਐਂਟਰੀ ਗੁਰਦੁਆਰਾ ਸਾਹਿਬ ਦੀ। ਆਹ ਆ ਮੇਨ ਐਂਟਰੀ ਇੱਧਰੋਂ ਦੀ ਗੁਰਦੁਆਰਾ ਸਾਹਿਬ sultanpur Lodhi. ਕਈ ਸਾਰੇ ਗੁਰਦੁਆਰੇ ਆ, ਸਾਰੇ ਇਤਿਹਾਸਿਕ ਗੁਰਦੁਆਰੇ ਆ। guru nanak dev ji ਕਾਫੀ ਸਮਾਂ ਇੱਥੇ ਬਿਤਾਇਆ guru nanak dev ji ਨੇ ਆਪਣਾ। ਇੱਧਰ ਜੋੜਾ ਘਰ ਹੈ ਗੁਰਦੁਆਰਾ ਸਾਹਿਬ ਅੱਗੇ ਸਾਹਮਣੇ ਆ ਬਿਲਕੁਲ।
ਹਾਂਜੀ, ਇਸ ਪਾਸੇ ਨੂੰ ਆ ਜੀ ਹਾਲ ਵੱਡਾ।
ਠੀਕ, ਅੱਛਾ ਐਂ ਦੀ ਜਾ ਕੇ,
ਹਾਂ, ਐ ਨਹੀਂ ਚਲੇ ਜਾਓ, ਹਾਲ ਵੱਡਾ ਕਰਨ ਡਏ।
ਅੱਛਾ ਐਂ ਦੀ ਜਾਣਾ ਪੈਣਾ ਘੁੰਮ ਕੇ। ਠੀਕ, ਸ਼ੁਕਰੀਆ।
ਹਾਂਜੀ।
ਇੱਥੇ ਇਮਾਰਤ ਬਣਦੀ ਪਈ ਹੈ ਨਵੀਂ, ਗੁਰਦੁਆਰਾ ਸਾਹਿਬ ਥੋੜ੍ਹਾ ਵੱਡਾ ਕਰਦੇ ਪਏ ਆ। ਢਾਂਚਾ ਤਿਆਰ ਹੋ ਗਿਆ, ਇਮਾਰਤ ਵੱਡੀ ਬਣਾਓਗੇ। ਇੱਥੇ ਦੇਖੋ ਸਾਰੀਆਂ ਤਸਵੀਰਾਂ ਲੱਗੀਆਂ ਹੋਈਆਂ ਆ, ਪੇਂਟਿੰਗਸ ਬਣਾ ਬਣਾ ਕੇ ਲਗਾਈਆਂ ਹੋਈਆਂ ਵਾ। ਉੱਪਰ ਸ਼ਲੋਕ ਵੀ ਲਿਖੇ ਹੋਏ ਆ ਸਾਰੇ। ਗੁਰਦੁਆਰਾ ਸਾਹਿਬ ਦੀ ਐਂਟਰੀ।
ਪ੍ਰਸ਼ਾਦ ਲੈ ਲਈਏ। ਇੱਧਰ ਵੀ ਬਣਿਆ ਹੋਇਆ ਸਰੂਪ ਰੱਖਿਆ ਹੋਇਆ ਥੋੜ੍ਹਾ ਬਾਸ ਬਾਤ ਤੋਂ। ਗੁਰਦੁਆਰਾ ਪੰਜਾ ਸਾਹਿਬ ਪਾਕਿਸਤਾਨ, ਇਹ ਪਾਕਿਸਤਾਨ ਦੇ ਗੁਰਦੁਆਰਾ ਦਾ ਬਣਿਆ ਹੋਇਆ ਵੀ ਇੱਦਾਂ ਹੱਥ ਲਾ ਕੇ ਪੰਜਾ ਲਾ ਕੇ ਪੱਥਰ ਰੋਕਿਆ ਸੀਗਾ। ਜਿੱਥੇ ਜਿੱਥੇ guru nanak dev ji ਘੁੰਮ ਕੇ ਆਏ ਆ, ਸਾਰੀਆਂ ਉਦਾਸੀਆਂ ਉਹ ਸਾਰੀਆਂ ਲਿਖੀਆਂ ਹੋਈਆਂ ਵਾ। ਜਿੱਥੇ ਜਿੱਥੇ ਘੁੰਮੇ ਆ, ਆਹ ਲਾਈਨਸ ਬਣੀਆਂ ਹੋਈਆਂ ਸਾਰੀਆਂ। ਆਹ ਦੇਖੋ, Afghanistan, Pakistan, Iraq, Iran, Syria, Jordan. ਚਲੋ ਜੀ, ਇੱਕ ਗੁਰਦੁਆਰਾ ਸਾਹਿਬ ਅੱਗੇ ਇੱਕ ਹੋਰ ਹੈਗਾ, ਉੱਥੇ ਚੱਲਦੇ ਹਾਂ, ਉੱਥੇ ਦਰਸ਼ਨ ਕਰਨ ਚੱਲਦੇ ਹਾਂ। ਆਹ ਹੈਗਾ ਗੁਰਦੁਆਰਾ ਬੇਬੇ ਨਾਨਕੀ ਜੀ। ਇੱਥੇ ਦਾ ਇਤਿਹਾਸ ਆਪਾਂ ਬਾਬਾ ਜੀ ਨੂੰ ਪੁੱਛ ਲੈਂਦੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਬਾ ਜੀ। ਦੱਸਿਓ ਇਸ ਗੁਰਦੁਆਰੇ ਦਾ ਇਤਿਹਾਸ ਕੀ ਹੈਗਾ?
ਇਸ ਗੁਰਦੁਆਰੇ ਦਾ ਧਿਆਨ ਹੈ, ਜਿੱਥੇ ਬੇਬੇ ਨਾਨਕੀ ਰਹਿੰਦੀ ਰਹੀ ਆ, ਉੱਥੇ ਥਾਂ ਬਹੁਤ ਘੱਟ ਸੀ, ਕੁਛ ਵੀ ਨਹੀਂ ਸੀ, ਥੋੜ੍ਹਾ ਜਿਹਾ ਥਾਂ, ਦੋ ਚਾਰ ਮਰਲੇ, ਉੱਥੇ ਕੁਛ ਵੀ ਨਹੀਂ ਸੀ ਬਣ ਸਕਦਾ।
ਅੱਛਾ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਫਿਰ ਇਸ ਬੀਬੀ ਨੇ ਤੇ ਉਸ ਬਾਬੇ ਨੇ ਇੱਥੇ ਇਸ ਜ਼ਮੀਨ 'ਤੇ ਗੁਰਦੁਆਰਾ ਬੇਬੇ ਨਾਨਕੀ ਦਾ ਤਿਆਰ ਕੀਤਾ।
ਠੀਕ ਹੈ ਜੀ। ਇਹਨਾਂ ਨੇ ਆਹ ਹੈਗੇ, ਠੀਕ ਆ,
ਹਾਂਜੀ, ਸਭ ਤੋਂ ਜ਼ਿਆਦਾ ਇਹਨਾਂ, ਹਾਂਜੀ, ਦੂਜਾ ਉਹ ਸੰਤ ਕਰਤਾਰ ਸਿੰਘ ਨੇ ਸਾਰਿਆਂ ਨਾਲ ਮਿਲ ਕੇ ਸੇਵਾ ਕਰਵਾਈ।
ਬੀਬੀ ਬਲਵੰਤ ਕੌਰ ਜੀ। ਹਾਂਜੀ, ਠੀਕ ਹੈ ਜੀ।
ਇਹ ਬੇਬੇ ਨਾਨਕੀ ਦਾ ਗੁਰਦੁਆਰਾ ਬਣਾਇਆ, ਕਿਉਂਕਿ ਬਾਬੇ ਨਾਨਕ ਦੇ ਗੁਰਦੁਆਰੇ ਹੈਗੇ ਤੇ ਬੇਬੇ ਨਾਨਕੀ ਦਾ ਗੁਰਦੁਆਰਾ ਨਹੀਂ ਸੀ ਹੈਗਾ।
ਠੀਕ ਹੈ ਜੀ।
ਫੇਰ ਇੱਥੇ ਉਹਨਾਂ ਬਣਾਇਆ ਵੀ ਬੇਬੇ ਨਾਨਕੀ ਨੂੰ ਵੀ ਲੋਕ ਯਾਦ ਕਰਿਆ ਕਰਨ।
ਹਾਂਜੀ, ਠੀਕ ਹੈ ਜੀ। ਇਹ ਉਸ ਇਹਦਾ ਇਤਿਹਾਸ ਹੈਗਾ।
ਇਹ ਇਹਦਾ ਇਤਿਹਾਸ।
ਠੀਕ ਹੈ ਜੀ।
ਹਾਂਜੀ,
ਇੱਕ ਬੇਬੇ ਨਾਨਕੀ ਦਾ ਗੁਰਦੁਆਰਾ ਅੱਗੇ ਸ ਵੀ ਹੈਗਾ ਜਿੱਥੇ ਘਰ ਸੀਗਾ ਉਹਨਾਂ ਦਾ।
ਉਹ ਹੀ ਮੈਂ ਨਾ ਬਹੁਤ ਛੋਟਾ ਵਾ, ਦੋ ਚਾਰ ਮਰਲੇ ਹੀ ਇੰਨਾ ਕੀ ਆਹ ਚਾਰ ਪੰਜ ਮਿੰਟ ਲੱਗਣੇ ਤੁਰ ਕੇ ਜਾਣ ਲੱਗੇ।
ਠੀਕ ਆ, ਠੀਕ ਆ। ਉਹ ਇੱਥੋਂ ਕਿੰਨੀ ਕੁ ਦੂਰ ਆ? ਅੱਛਾ, ਇੱਧਰ ਨੂੰ ਆ ਰਾਹ?
ਹਾਂਜੀ, ਆਹ ਚੌਂਕ ਦੇ ਵਿੱਚੋਂ ਆਹ ਵੱਡੀ ਬਿਲਡਿੰਗ ਦੇ ਨਾਲ ਨਾਲ ਥੋੜ੍ਹੇ।
ਅੱਛਾ, ਇੱਧਰ ਨੂੰ ਜਾਣਾ ਪੈਣਾ। ਠੀਕ ਆ, ਅੰਦਰਲੇ ਪਾਸੇ ਆ। ਠੀਕ ਆ।
ਹਾਂਜੀ,
ਉੱਥੇ ਮੁਹੱਲਾ ਜਿਹਾ ਬਣਿਆ, ਘਰ ਹੈਗੇ ਬਾਕੀ ਛੋਟੇ ਛੋਟੇ ਉਹ।
ਗੁਰਦੁਆਰਾ ਬਣਿਆ
ਅੱਛਾ, ਆਲੇ ਦੁਆਲੇ ਵੀ ਘਰਾਂ ਦੇ ਵਿੱਚ ਹੀ ਬਣਿਆ ਹੋਇਆ ਸੈਂਟਰ 'ਚ।
ਘਰਾਂ ਦੇ ਵਿੱਚ ਹੀ।
ਹਾਂਜੀ ਹਾਂਜੀ।
ਹਾਂਜੀ, ਆਹ ਗੱਲ ਆਹ ਤਿਆਰ, ਕਿਉਂਕਿ ਉੱਥੇ ਕੁਛ ਨਹੀਂ ਸੀ ਬਣ ਸਕਦਾ, ਫਿਰ ਇੱਥੇ ਖੁੱਲ੍ਹੇ ਥਾਂ 'ਤੇ ਬਣਾਉਣਾ ਪਿਆ।
ਅੱਛਾ, ਠੀਕ ਹੈ। ਠੀਕ ਹੈ ਜੀ, ਚਲੋ। ਠੀਕ ਹੈ, ਠੀਕ ਹੈ। ਉਹ ਉਹ
ਇਸ ਬੰਨੇ ਜਾ ਕੇ ਵੇਖੋ ਸਕੂਲ ਆ, ਲੰਗਰ ਹਾਲ ਆ ਬੜਾ ਤਕੜਾ ਇੱਧਰ।
ਠੀਕ ਹੈ ਜੀ। ਅੱਛਾ, ਇੱਧਰਲੇ ਪਾਸੇ ਬਣਾਇਆ। ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਉਹ ਵੀ ਵੇਖੋ ਜਾ ਕੇ। ਆ ਜੇ ਇਹਦਾ
ਉਹਦਾ ਮੇਨ ਜਿਹੜਾ ਹੈਗਾ ਵਾ, ਉਹ ਉੱਥੇ ਰਹਿੰਦੇ ਉੱਥੇ ਸੀਗੇ ਉਹ।
ਰਹਿੰਦੇ ਉੱਥੇ।
ਠੀਕ ਹੈ ਜੀ, ਚਲੋ ਠੀਕ ਹੈ ਜੀ, ਸ਼ੁਕਰੀਆ, thank you. ਚਲੋ ਆਪਾਂ ਜਾ ਕੇ ਦੇਖਦੇ ਹਾਂ ਜਿੱਥੇ ਬੇਬੇ ਨਾਨਕੀ ਜੀ ਰਹਿੰਦੇ ਸੀਗੇ, ਉੱਥੇ ਵੀ ਜਾ ਕੇ ਦੇਖਦੇ ਹਾਂ ਆਪਾਂ। ਗੁਰਦੁਆਰਾ ਸਾਹਿਬ ਆਇਓ, ਚੱਲਦੇ ਹਾਂ ਉੱਧਰ ਦਰਸ਼ਨ ਕਰਦੇ ਹਾਂ। ਇੱਧਰੋਂ ਅੱਗੇ ਜਾ ਕੇ ਹੈਗਾ ਬੇਬੇ ਨਾਨਕੀ ਜੀ ਦਾ ਪੁਰਾਤਨ ਘਰ। ਆਹ ਲਿਖਿਆ ਹੋਇਆ ਬੇਬੇ ਨਾਨਕੀ ਜੀ ਦਾ ਪੁਰਾਤਨ ਘਰ ਅੱਗੇ ਹੈ। ਇੱਥੋਂ ਦੀ ਅੱਗੇ ਜਾ ਕੇ ਉਹ ਉੱਧਰੋਂ ਦੀ ਮੋੜ ਅੱਗੇ ਨੂੰ ਜਾ ਕੇ। ਕੀ ਹਾਲ ਆ ਭਾਜੀ?
ਠੀਕ ਹੈ ਜੀ, ਹੈੱਡਫੋਨ ਲਾ ਕੇ ਭਾਜੀ ਗਾਣੇ ਸੁਣਦੇ ਪਏ ਸੀਗੇ। ਇੱਥੋਂ ਦੀ ਰਾਹ ਹੈਗਾ, ਅੱਗੇ ਕਿਤੇ ਮੁੜਦਾ ਹੋਣਾ ਰਾਹ, ਦੇਖਦੇ ਹਾਂ ਕਿੱਥੋਂ ਮੁੜਦਾ ਆ। ਜਿਹੜਾ ਅਸਲੀ ਘਰ ਸੀਗਾ ਉਹਨਾਂ ਦਾ ਉਹ ਇੱਥੇ ਸੀਗਾ, ਬਾਬਾ ਜੀ ਦੱਸਦੇ ਪਏ ਸੀਗੇ ਉੱਥੇ। ਤੇ ਉੱਥੇ ਜਗ੍ਹਾ, ਇੱਥੇ ਜਗ੍ਹਾ ਬਹੁਤ ਘੱਟ ਸੀ ਤੇ ਬਿਲਡਿੰਗ ਉਸਾਰੀ ਨਹੀਂ ਜਾ ਸਕਦੀ ਸੀ, ਤਾਂ ਕਰਕੇ ਉਹ ਜਿਹੜਾ ਪਹਿਲਾਂ ਗੁਰਦੁਆਰਾ ਆਪਾਂ ਦੇਖ ਕੇ ਆਏ ਉੱਥੇ ਬਣਾਇਆ ਗਿਆ। ਪਰ ਅਸਲ ਦੇ ਵਿੱਚ ਜਿਹੜਾ ਹੈਗਾ ਮੇਨ ਜਗ੍ਹਾ ਸੀ ਜਿੱਥੇ ਬੇਬੇ ਨਾਨਕੀ ਜੀ ਰਹਿੰਦੇ ਸੀਗੇ, ਘਰ ਉਹਨਾਂ ਦਾ ਪੁਰਾਤਨ ਘਰ ਉਹ ਇੱਥੇ ਹੀ ਆ। ਹਾਂਜੀ ਠੀਕ ਆ, ਉਹ ਅੱਗੇ ਦੀ ਜਾ ਕੇ ਉਹ ਸੰਗਤ ਜਾ ਰਹੀ ਆ, ਉਧਰੋਂ ਦੀ ਆ ਰਾਹ ਮੇਰੇ ਖਿਆਲ ਨਾਲ, ਕਿਉਂਕਿ ਅਸੀਂ ਸੰਗਤ ਨੂੰ ਫੋਲੋ ਕਰਦੇ ਪਏ, ਆਪਾਂ ਨੂੰ ਰਾਹ ਤਾਂ ਪਤਾ ਨਹੀਂ ਐਕਚੁਅਲੀ ਕਿੱਥੇ ਆ। ਜਿੱਧਰ ਨੂੰ ਸੰਗਤ ਜਾਂਦੀ ਆਪਾਂ ਉੱਧਰ ਨੂੰ ਚਲੇ ਜਾਂਦੇ, ਉੱਧਰ ਹੀ ਹੋਏਗਾ, ਫੋਲੋ ਕਰਕੇ ਮਿਲ ਜਾਏਗਾ। ਇੱਧਰ ਵੀ ਬਣਿਆ ਹੋਇਆ ਕੁਛ ਨਿਸ਼ਾਨ ਸਾਹਿਬ ਲੱਗਾ ਹੋਇਆ, ਪਤਾ ਨਹੀਂ ਕੀ ਬਣਿਆ, ਗੁਰਦੁਆਰਾ ਬਣਿਆ ਕੀ ਹੈ। ਆ ਬਾਬਾ ਜੀ ਸਮਾਨ ਵੇਚਦੇ ਪਏ, ਕੇਲੇ ਕਿੰਨੇ ਵੱਡੇ ਵੱਡੇ ਕੇਲੇ ਰੱਖੇ ਸੀ। ਆਹ ਸਾਰਾ ਦੇਖੋ ਪੂਰਾ ਮਾਡਰਨ ਹੋ ਗਿਆ ਇਲਾਕਾ, ਸਾਰੇ ਨਵੇਂ ਘਰ ਬਣ ਕੇ ਮਹੱਲਾ ਬਣਿਆ ਪਿਆ, ਇਹਦੇ ਅੰਦਰ ਬਣਿਆ ਹੋਇਆ ਗੁਰਦੁਆਰਾ ਸਾਹਿਬ। ਇੱਧਰ ਵੀ ਹੈਗਾ ਇੱਕ ਬੇਬੇ ਨਾਨਕੀ ਮਾਰਗ ਗੁਰਦੁਆਰਾ ਸਾਹਿਬ ਦਾ ਮੇਰੇ ਹਿਸਾਬ ਨਾਲ, ਤੇ ਉਹ ਉੱਥੋਂ ਦੀ, ਹਾਂ ਉਹ ਜਿੱਥੇ ਵੱਡਾ ਸਾਰਾ ਦਰਖਤ ਲੱਗਾ ਸ਼ਾਇਦ ਪਿੱਪਲ ਆ, ਉਹਦੇ ਉੱਥੋਂ ਦੀ ਐਨ ਲੈਫਟ ਮੁੜ ਕੇ ਫੇਰ ਆਉਣਾ ਗੁਰਦੁਆਰਾ ਸਾਹਿਬ। ਆ ਪੂਰਾ ਇੱਥੇ ਏਰੀਆ ਪੂਰਾ ਮਾਡਰਨਾਈਜ਼ ਹੋ ਗਿਆ, ਮਹੱਲਾ ਪੂਰਾ ਬਣਿਆ ਪਿਆ ਵਾ, ਜਿੱਦਾਂ ਆਮ ਸ਼ਹਿਰਾਂ ਦੇ ਵਿੱਚ ਹੁੰਦਾ ਆ ਬਿਲਕੁਲ ਉਸੇ ਤਰ੍ਹਾਂ ਮਾਡਰਨਾਈਜ਼ ਹੋ ਗਿਆ ਆ। ਉਹ ਲਿਖਿਆ ਹੋਇਆ ਬੇਬੇ ਨਾਨਕੀ ਘਰ, ਠੀਕ ਹੈ। ਇੱਧਰ ਨੂੰ ਮੁਹੱਲਾ ਸਿੱਖਾਂ, ਮੁਹੱਲਾ ਸਿੱਖਾਂ ਪੈਂਦਾ ਆ। ਆਹ ਹੈਗਾ ਪੁਰਾਤਨ ਘਰ, ਆਹ ਹੈਗਾ ਪੂਰਾ, ਆਹ ਦੇਖੋ ਪੁਰਾਣੀ ਬਿਲਡਿੰਗ ਬਣੀ ਹੋਈ ਇੱਥੇ, bebe nanki house. ਆਹ ਹੈਗਾ ਜੀ, ਆਹ ਦੇਖੋ ਆਹ ਪਿੱਪਲ ਲੱਗਾ ਹੋਇਆ, ਇਹਦੇ ਨਾਲ ਹੀ ਆ ਬਿਲਕੁਲ। ਇੱਥੋਂ ਦੀ ਆਹ ਲੈਫਟ ਮੁੜ ਕੇ ਇੱਧਰ ਨੂੰ ਮੁੜਨਾ ਪੈਣਾ। ਆਹ ਦੇਖੋ ਇੱਧਰ ਸਾਰਾ ਮੁਹੱਲਾ ਘਰ ਬਣਿਆ ਹੋਇਆ ਮਾਡਰਨ ਪੂਰੇ। ਆਹ bebe nanki da Ghar ਸੀਗਾ, ਇਹ ਬਿਲਕੁਲ ਪੁਰਾਣਾ ਉੱਦਾਂ ਹੀ ਬਣਿਆ ਹੋਇਆ ਘਰ। ਇਮਾਰਤ ਦੇਖੋ ਪੁਰਾਣੀ ਬਣੀ ਹੋਈ ਆ, ਪੇਂਟ ਕੀਤਾ ਹੋਇਆ ਨਵਾਂ, ਇਮਾਰਤ ਪੁਰਾਣੀ ਹੋਈ ਹੈ ਮੇਰੇ ਹਿਸਾਬ ਨਾਲ। ਆ ਲਓ ਜੀ ਸ਼ਰਧਾਲੂ ਆ ਗਏ ਹੋਰ ਵੀ। ਗੁਰਦੁਆਰਾ ਪੁਰਾਤਨ ਘਰ ਬੇਬੇ ਨਾਨਕੀ ਜੀ, ਆਹ ਹੈਗਾ ਪੁਰਾਤਨ ਘਰ। ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ। ਚਲੋ ਜੀ ਜੋੜੇ ਉਤਾਰ ਕੇ ਚੱਲਦੇ ਅੰਦਰ।
ਅੰਦਰ ਤਾਂ ਹਨੇਰਾ ਬਹੁਤ ਆ। purana khooh ਆ ਉਸੇ ਸਮੇਂ ਦਾ, ਇੱਥੇ ਲਿਖਿਆ ਹੋਣਾ ਵਾ। ਇਹ ਇਤਿਹਾਸਕ ਘਰ ਬੇਬੇ ਨਾਨਕੀ ਜੀ ਦਾ ਹੈ। ਇਸ ਖੂਹੀ ਵਿੱਚੋਂ ਬੇਬੇ ਨਾਨਕੀ ਜੀ ਜਲ ਵਰਤਿਆ ਕਰਦੇ ਸਨ। ਆਹ ਖੂਹ ਜਿਹੜਾ ਉਸੇ ਸਮੇਂ ਦਾ ਬਣਿਆ ਹੋਇਆ, ਪੁਰਾਣੇ ਸਮੇਂ ਦਾ ਬਣਿਆ ਹੋਇਆ, ਦੇਖ ਲਓ। ਹੁਣ ਸਪੈਸ਼ਲੀ ਨਲਕਾ ਲਾਇਆ ਗਿਆ ਪਾਣੀ ਕੱਢਣ ਵਾਸਤੇ। ਆਹ ਭਾਈ ਸਾਹਿਬ ਸੇਵਾ ਕਰਦੇ ਪਏ ਜਲ ਦੀ। ਇੱਧਰਲੇ ਪਾਸੇ ਮਹਾਰਾਜ ਦਾ ਸਰੂਪ ਰੱਖਿਆ ਹੋਇਆ। ਉੱਪਰ ਚੱਲੀਏ, ਆਜੋ ਬੇਬੇ ਨਾਨਕੀ ਜੀ ਦਾ ਘਰ ਉੱਪਰ ਜਾ ਕੇ ਦੇਖਦੇ ਆ। ਉੱਪਰ ਅਜਾਇਬ ਘਰ ਬਣਿਆ ਹੋਇਆ। ਇਹ ਪੱਥਰ ਹੁਣ ਨਵਾਂ ਲਾਤਾ ਗਿਆ ਆ, ਬਟ ਥੱਲੇ ਵਾਲੀ ਜਿਹੜੀ ਇਮਾਰਤ ਆ ਉਹ ਪੁਰਾਣੀ ਬਣੀ ਹੋਈ ਆ। ਉੱਪਰ ਵੀ ਇਮਾਰਤ ਦੇਖੋ ਆ ਪੁਰਾਣੀ ਬਣੀ ਹੋਈ ਹੈ, ਪੁਰਾਣੀ ਇੱਟ ਲੱਗੀ ਹੋਈ ਸਾਰੀ ਛੋਟੀ ਵਾਲੀ। ਇੱਥੇ ਸਾਰੀਆਂ ਪੇਂਟਿੰਗਸ ਲਗਾਈਆਂ ਗਈਆਂ ਵਾ। ਆਹ ਦੇਖੋ, ਆਹ ਸਾਰੀ ਪੁਰਾਣੀ ਇੱਟ ਲੱਗੀ ਹੋਈ ਹੈ, ਛੋਟੇ ਵਾਲੀ ਬਰੀਕ ਵਾਲੀ। ਪੁਰਾਣੀ ਇੱਟ ਦੀ ਇਮਾਰਤ ਬਣੀ ਹੋਈ ਆ, ਬਹੁਤ ਪੁਰਾਣੀ। ਉਸ ਸਮੇਂ ਦੇ ਵਿੱਚ ਵੀ ਡਬਲ ਬਣਿਆ ਹੋਇਆ ਸੀਗਾ, ਉੱਪਰ ਤੇ ਉੱਪਰ ਡਬਲ ਸਟੋਰੀ ਬਣੀ ਹੋਈ ਬਿਲਡਿੰਗ ਆ। ਦੇਖੋ ਪੁਰਾਣੀ ਇੱਟ ਲੱਗੀ ਹੋਈ ਆ। ਇਹ ਨਹੀਂ ਪਤਾ, ਇਹ ਕਨਫਰਮ ਨਹੀਂ ਹੈਗਾ ਵੀ ਇਹ ਅਪਡੇਟ ਕੀਤਾ ਗਿਆ ਜਾਂ ਪੁਰਾਣਾ ਹੀ ਇੱਦਾਂ ਬਣਿਆ ਹੋਇਆ। ਪੁਰਾਣੇ ਸਮੇਂ 'ਚ ਤਾਂ ਬਰੀਕ ਇੱਟਾਂ ਲੱਗਦੀਆਂ ਹੁੰਦੀਆਂ ਸੀਗੀਆਂ। ਇੱਧਰਲਾ ਹਿੱਸਾ ਮਾਡਰਨ ਆ, ਪਲਸਤਰ ਵਗੈਰਾ ਕੀਤਾ ਹੋਇਆ ਆ, ਪੇਂਟਿੰਗਸ ਲੱਗੀਆਂ ਹੋਈਆਂ ਵਾ। ਆਹ ਪੁਰਾਣਾ ਲੱਗਾ ਹੋਇਆ, ਇਹਦੇ ਉੱਪਰ ਵੀ ਬਣਿਆ, ਨਹੀਂ ਉੱਪਰ ਲੌਕ ਲੱਗਾ ਹੋਇਆ। ਆਹ ਦੇਖੋ ਆਹ ਖਿੜਕੀ, ਇਹ ਖਿੜਕੀ ਉਸ ਸਮੇਂ ਬਣੀ ਆ ਜਾਂ ਨਵੀਂ ਬਣੀ ਆ? ਨਵੀਂ ਬਣੀ ਲੱਗਦੀ ਹੈ ਤਾਂ, ਪਰ ਥੋੜ੍ਹਾ ਜਿਹਾ ਅਪਡੇਟ ਕੀਤਾ ਹੋਣਾ ਇਹਨੂੰ। ਪੁਰਾਣੇ ਸਮੇਂ ਥੋੜ੍ਹੀ ਹੋਰ ਤਰੀਕੇ ਦੀ ਹੋਊਗੀ ਸ਼ਾਇਦ, ਕਿਉਂਕਿ ਇਹ ਤਾਂ ਬਹੁਤ ਜ਼ਿਆਦਾ ਫਿਨਿਸ਼ ਹੈ ਇਹਦੇ ਵਿੱਚ ਤਾਂ। ਇਹ ਕਾਲਮ ਵਗੈਰਾ ਨਵੇਂ ਲਗਾਏ ਲੱਗਦੇ ਆ ਜਾਂ ਇਹਨਾਂ ਦੀ ਮੁਰੰਮਤ ਕਰਕੇ ਠੀਕ ਕੀਤਾ ਗਿਆ ਆ। ਉੱਪਰ ਸ਼ੈੱਡ ਪਾਈ ਹੋਈ ਆ ਤਾਂ ਕਿ ਬਾਰਿਸ਼ ਨਾ ਆਵੇ ਜਾਂ ਧੁੱਪ ਨਾ ਆਵੇ। ਆ ਪੁਰਾਣੇ ਸਮੇਂ ਦੇ ਵਿੱਚ ਇੱਦਾਂ ਹੀ ਉੱਪਰੋਂ ਕਾਲਮ ਲੱਗੇ ਹੋਏ ਆ, ਆ ਸਪੋਰਟ ਦੇ ਲੱਗ ਵਾਸਤੇ ਸਪੋਰਟ ਲੱਗੀ ਹੋਈ ਆ। ਪੁਰਾਣੇ ਸਮੇਂ ਦੇ ਵਿੱਚ ਇੱਦਾਂ ਹੀ ਸਪੋਰਟ ਲੱਗਦੇ ਸੀਗੇ। ਆਹ ਸ਼ਾਇਦ ਦੀਵੇ ਲਗਾਉਣ ਵਾਸਤੇ ਬਣੇ ਹੁੰਦੇ ਸੀ ਪੁਰਾਣੇ ਸਮੇਂ ਦੇ ਵਿੱਚ, ਇਹ 'ਚ ਦੀਵੇ ਲਗਾਏ ਜਾਂਦੇ ਸੀ। ਆਹ ਇੱਥੇ ਦੀਵੇ ਰੱਖੇ ਜਾਂਦੇ ਸੀਗੇ। ਇਹ ਦੀਵੇ ਰੱਖਣ ਵਾਸਤੇ ਸਥਾਨ ਬਣਾਇਆ ਹੁੰਦਾ।
ਇੱਧਰ ਦਰਵਾਜ਼ਾ ਇੱਧਰ ਵੀ ਹੈਗਾ, ਲੋਕ ਲੱਗ ਬੰਦ ਹੋਇਆ ਦਰਵਾਜ਼ਾ। ਚਲੋ ਜੀ ਥੱਲੇ ਚੱਲਦੇ ਹਾਂ। ਇਹ ਅਜਾਇਬ ਘਰ ਸੀ, ਇਹਦੇ ਵਿੱਚ ਸਾਰੀਆਂ ਨਿਸ਼ਾਨੀਆਂ ਲੱਗੀਆਂ ਹੋਈਆਂ ਵਾ। ਇਹ ਆ ਬੇਬੇ ਨਾਨਕੀ ਜੀ ਦਾ ਅਸਲੀ ਘਰ। ਆਹ ਖੂਹੀ ਤਾਂ ਉਸ ਟੈ- ਸਮੇਂ ਦੀ ਹੋਈ ਆ, ਪੁਰਾਣੇ ਸਮੇਂ ਦੀ ਹੋਈ ਆ ਖੂਹੀ। ਆਹ ਜਿਹੜਾ ਜਲ ਇਹੀ ਵਰਤਦੇ ਸੀ ਇੱਥੋਂ ਦੀ। khooh da Pani ਮਿੱਠਾ ਪਾਣੀ ਬਿਲਕੁਲ ਐਨ khooh da Pani ਆਉਂਦਾ ਪਿਆ ਥੱਲੇ ਇੱਥੋਂ ਦੀ। ਆਹ ਖੂਹ ਆ ਪੂਰਾ ਸੀਲ ਕੀਤਾ ਹੋਇਆ ਵਾ। ਖੂਹ ਕੁਛ ਜ਼ਿਆਦਾ ਜ- ਚੌੜਾ ਤਾਂ ਨਹੀਂ ਲੱਗਦਾ, ਐਡਾ ਹੀ ਆ ਸਾਈਜ਼ ਅੰਦਰੋਂ ਵੀ ਖੂਹ ਦਾ। ਆਹ ਜਿਹੜੀ ਬਣੀ ਹੋਈ ਆ, ਸਿੱਕੇ ਵਗੈਰਾ ਪੈਸੇ ਸੁੱਟੇ ਹੋਏ ਲੋਕਾਂ ਨੇ ਉੱਪਰ। ਤੇ ਸਪੈਸ਼ਲੀ ਨਲਕਾ ਲਾਇਆ ਗਿਆ ਵੀ ਸੰਗਤ ਇਸ ਖੂਹੀ ਦੇ ਪਾਣੀ ਨੂੰ ਵਰਤ ਸਕੇ। ਆਹ ਦੇਖੋ, ਆਹ ਦਰਵਾਜ਼ੇ ਤੇ ਕਲਾਕਾਰੀ ਦੇਖੋ ਕਿੱਦਾਂ ਹੋਈ ਆ, ਪੂਰੀ ਪੇਂਟ ਕੀਤਾ ਹੋਇਆ ਦਰਵਾਜ਼ਾ। ਆਹ ਨਿਸ਼ਾਨ ਸਾਹਿਬ ਵੀ ਲਾਇਆ ਹੋਇਆ ਇੱਥੇ, ਆਹ ਨਿਸ਼ਾਨ ਸਾਹਿਬ ਲੱਗਾ ਹੈ। ਇੱਧਰ ਪੂਰੇ ਘਰ ਦੇਖੋ, ਪੂਰੇ ਮਾਡਰਨ ਇਲਾਕਾ ਹੋ ਗਿਆ ਆ, ਘਰਾਂ ਦੇ ਵਿੱਚ ਆ ਉਹਦੇ ਸਥਾਨ ਬਣਿਆ ਹੋਇਆ। ਬਾਬਾ ਜੀ ਦੱਸਦੇ ਪਏ ਵੀ ਜਗ੍ਹਾ ਘੱਟ ਸੀ ਇੱਥੇ, ਕੁਛ ਉਸਾਰੀ ਹੋਰ ਕੀਤੀ ਨਹੀਂ ਜਾ ਸਕਦੀ ਕਿਉਂਕਿ ਇਹ ਪੁਰਾਣਾ ਜਿਹੜਾ ਇਮਾਰਤ ਬਣੀ ਹੋਈ ਹੈ ਇਹਨੂੰ ਤਾਂ ਛੇੜ ਨਹੀਂ ਸਕਦੇ ਸੀ, ਢਾਹ ਨਹੀਂ ਸਕਦੇ ਸੀ, ਅਤੇ ਇੱਥੇ ਦੀ ਹੋਰ ਸਪੇਸ ਹੈ ਨਹੀਂ ਜਿਹਨੂੰ ਥੋੜ੍ਹਾ ਜਿਹਾ ਐਕਸਪੈਂਡ ਕੀਤਾ ਜਾਵੇ। ਸਾਹਮਣੇ ਵੀ ਗਲੀ ਆ, ਘਰ ਬਣੇ ਹੋਏ ਆ, ਅਤੇ ਤਾਂ ਕਰਕੇ ਇੱਥੇ ਦੀ ਜਗ੍ਹਾ ਐਕਸਪੈਂਡ ਨਹੀਂ ਕੀਤੀ ਜਾ ਸਕਦੀ। ਅਤੇ ਉਹ ਦੂਸਰੀ ਸਾਈਡ 'ਤੇ ਬੇਬੇ ਨਾਨਕੀ ਜੀ ਦਾ ਇੱਕ ਹੋਰ ਗੁਰਦੁਆਰਾ ਬਣਾਇਆ ਗਿਆ। ਇਮਾਰਤ ਦੇਖੋ ਪੁਰਾਣੀ ਬਣੀ ਹੋਈ ਆ, ਪੁਰਾਣੇ ਸਮੇਂ 'ਚ ਇੱਦਾਂ ਦੀ ਇਮਾਰਤਾਂ ਬਣਦੀਆਂ ਹੁੰਦੀਆਂ ਸੀ। ਆਹ ਚੀਜ਼ ਆ ਦੇਖੋ, ਆਹ ਆਹ ਵਿੰਡੋ ਬਣੀ ਹੋਈ ਆ, ਉਹ ਉੱਪਰ ਵੀ ਚੁਬਾਰੇ 'ਤੇ ਬਣਿਆ ਹੋਇਆ। ਉੱਪਰ ਉਹਦਾ ਮੇਨ ਡੋਰ ਬੰਦ ਸੀਗਾ ਜਿੱਥੇ ਜਾ ਸਕਦੇ ਸੀਗੇ। ਆਇਓ ਥੋੜ੍ਹਾ ਬਾਹਰੋਂ ਦੇਖਦੇ ਹਾਂ। ਸ਼ੂਜ਼ ਆਪਣੇ ਅੰਦਰ ਹੀ ਆ। ਆਹ ਦੇਖੋ, ਆਹ ਆਹ ਇਮਾਰਤ ਇੱਥੋਂ ਬਣੀ ਹੋਈ ਆ, ਆਹ ਮੇਨ ਡੋਰ ਆ ਇੱਥੋਂ ਦੀ, ਐਂਟਰੀ ਆਹ ਹੁੰਦੀ ਸੀਗੀ। ਉਸ ਸਮੇਂ ਦਾ, ਪੁਰਾਣੇ ਸਮੇਂ ਦਾ ਬਣਿਆ ਹੋਇਆ ਘਰ ਆ ਬੇਬੇ ਨਾਨਕੀ ਦਾ। ਇੱਧਰਲੀ ਸਾਈਡ ਤੋਂ ਦੇਖ ਸਕਦੇ ਆਪਾਂ, ਸਾਈਡ ਤੋਂ ਵੀ ਕਿੰਨਾ ਵੱਡਾ ਘਰ ਬਣਿਆ ਹੋਇਆ ਉਸ ਸਮੇਂ ਦਾ ਹੀ। ਦੇਖੋ ਜਰਾ, ਉਸ ਸਮੇਂ ਏਡੇ ਵੱਡੇ ਵੱਡੇ ਘਰ ਬਣਦੇ ਹੁੰਦੇ ਸੀਗੇ। ਆਹ ਦੇਖੋ ਜੀ,
ਅੰਨੇ ਨੂੰ ਪੁੰਨ ਕਰ ਜਾ।
ਆ ਜਾਓ, ਖਿੱਚ ਲਓ, ਖਿੱਚ ਲਓ, ਲਿਆਓ ਜੀ। ਇੱਦਾਂ ਖਿੱਚਾਂ ਕਿੱਦਾਂ ਖਿੱਚਾਂ ਭਾਜੀ? ਠੀਕ ਆ।
ਕਿਸੇ ਦੇ ਦਿਲ 'ਚ ਤਰਸ ਨਹੀਂ ਇੰਨੇ ਦਾ ਫਿਰ ਚੰਦਰੇ ਕੱਜ ਦਾ ਟੁੱਟ ਕੇ। ਆ ਵੇ ਇਹਨਾਂ ਵਰਗੀ ਵਿਚਾਰੀ ਆਟਾ ਲੈ ਕੇ ਵੇਖ।
ਕਾਫੀ ਸਾਰੀਆਂ ਕੀਤੀਆਂ ਭਾਜੀ। ਆ ਲਓ ਜੀ, ਠੀਕ ਹੈ ਜੀ, ਦੇਖ ਲਿਓ, ਚੈੱਕ ਕਰ ਲਿਓ, ਠੀਕ ਆ। ਆ ਜਾਓ ਜੀ, ਸ਼ੂਜ਼ ਪਾਉਂਦੇ ਹਾਂ ਤੇ ਅੱਗੇ ਨਿਕਲਦੇ ਹਾਂ। ਓਕੇ ਜੀ, ਚੰਗਾ ਜੀ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਕਿੱਦਾਂ ਲੱਗਾ ਦੱਸਿਓ ਜ਼ਰੂਰ। ਚਲੋ ਆਪਾਂ ਅੱਗੇ ਨਿਕਲਦੇ, ਚੰਗਾ, ਬਾਏ ਬਾਏ, ਮਿਲਦੇ ਹਾਂ ਫਿਰ।